ਆਸਰਾ। ਅਸੀਂ ਅੱਜ ਜ਼ਿਲ੍ਹਾ ਫਰੀਦਕੋਟ ਪਿੰਡ ਬਹਿਬਲ ਕਲਾਂ ਦੀ ਇੱਕ ਛੱਪੜ ਦੀ ਤਸਵੀਰ ਵਿਖਾ ਰਹੇ ਹਾਂ ਤੇ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀਗੇ ਵੀ ਸੂਆ ਟੁੱਟ ਗਿਆ ਸੀ, ਉਦੋਂ ਕੱਚਾ ਸੂਆ ਹੁੰਦਾ ਸੀ ਤੇ ਪਤਾ ਨਹੀਂ ਕਿੰਨੇ ਦਿਨ ਇਹਦੇ 'ਚ ਛੱਪੜ 'ਚ ਹੀ ਪਾਣੀ ਪਈ ਗਿਆ ਸੀ ਤੇ ਛੱਪੜ ਮਤਲਬ ਇੰਨਾ ਪਾਣੀ ਝੱਲ ਲਿਆ ਸੀ। ਤਾਂ ਪਿਛਲੇ ਸਮੇਂ ਤੋਂ ਲੈ ਕੇ ਜਿਹੜੇ ਛੱਪੜਾਂ ਦੇ ਹਾਲਾਤ ਆ ਪੂਰੇ ਪੰਜਾਬ ਦੇ ਛੱਪੜਾਂ ਦੇ, ਤੇ ਬਹਿਬਲ ਕਲਾਂ ਦੀ ਅਸੀਂ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਕਿ ਛੱਪੜ ਦਿਨ ਦਾ ਦਿਨ ਭੀੜੇ ਹੁੰਦੇ ਜਾ ਰਹੇ ਆ ਕਿ ਸਰਕਾਰਾਂ ਹਰ ਸਾਲ ਇਹਦੇ ਤੇ ਲੱਖਾਂ ਰੁਪਈਆ ਪਾਣੀ ਦੇ ਨਿਕਾਸ ਤੇ ਲਾਉਂਦੀਆਂ, ਪਰ ਜਿਹੜੇ ਲੋਕ ਇਹਨਾਂ ਨੂੰ ਭਰਦੇ ਹਨ, ਜਿਹੜੇ ਇਹਦੇ ਵਿੱਚ ਕੂੜਾ ਕਰਕਟ ਸਿੱਟਦੇ ਹਨ, ਉਹਨਾਂ ਨੂੰ ਰੋਕਣ ਦੀ ਲੋੜ ਹੈ, ਕਿਉਂਕਿ ਦਿਨ ਦਾ ਦਿਨ ਛੱਪੜ ਭੀੜੇ ਹੁੰਦੇ ਜਾ ਰਹੇ ਆ। ਕੋਈ ਕੰਟਰੋਲ ਨਹੀਂ, ਨਾ ਪਿੰਡਾਂ ਦੀਆਂ ਪੰਚਾਇਤਾਂ ਨੇ ਕੰਟਰੋਲ ਕੀਤਾ। ਜਾਣੀ ਕਿ ਅੱਜ ਛੱਪੜਾਂ ਦੀਆਂ ਚਾਰ ਦੀਵਾਰੀਆਂ ਹੋ ਕੇ ਤੇ ਇਹਦੇ ਵਿੱਚ ਕੂੜਾ ਸਿੱਟਣ ਤੋਂ ਰੋਕਣਾ ਜ਼ਰੂਰੀ ਹੈ ਜਿਹੜੇ ਲੋਕ ਛੱਪੜ ਨੂੰ ਭਰਦੇ ਹਨ। ਇਹ ਇੱਕ ਠੋਸ ਇਲਾਜ ਹੈ। ਅੱਜ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਪੱਕਾ ਇਲਾਜ ਕਰਦੇ, ਚਾਰ ਦੀਵਾਰੀਆਂ ਪੂਰੇ ਪੰਜਾਬ ਦੇ ਛੱਪੜਾਂ ਦੀਆਂ ਹੋ ਜਾਣ ਤੇ ਜਿਹੜੇ ਛੱਪੜਾਂ ਨੂੰ ਰੋਕਦੇ ਹਨ, ਕੂੜਾ ਸਿੱਟਦੇ ਹਨ, ਉਹਨਾਂ ਨੂੰ ਸਖਤੀ ਨਾਲ ਰੋਕਿਆ ਜਾਵੇ। ਹੁਣ ਸਾਡੇ ਛੱਪੜ ਦੇ ਵਿੱਚ ਮੋਟਰ ਚੱਲੀ ਜਾਂਦੀ ਹੈ, ਲਗਭਗ 6-7 ਦਿਨ ਹੋ ਗਏ, ਉਧਰ ਤੁਸੀਂ ਦੇਖ ਸਕਦੇ ਹੋ, ਤੇ ਓਨਾ ਹੀ ਪਿੰਡ ਚੋਂ ਪਾਣੀ ਤੁਰਿਆ ਆਉਂਦਾ ਹੈ। ਜਿਹੜਾ ਪਿੰਡ ਚੋਂ ਪਾਣੀ ਆ ਨਾ, ਉਹ ਓਨਾ ਹੀ ਤੁਰਿਆ ਆਉਂਦਾ, ਕਿਉਂਕਿ ਲੋਕਾਂ ਤੇ ਕੋਈ ਕੰਟਰੋਲ ਨਹੀਂ। ਹੁਣ ਮੰਨ ਕੇ ਚੱਲੋ ਹੋਕਾ ਦਵਾਉਣ ਦਾ ਫਰਜ਼ ਆ ਵੀ ਭਾਈ ਪਿੰਡ ਦੇ ਛੱਪੜ ਦੇ ਜਿਹੜੀ ਮੋਟਰ ਲੱਗੀ ਹੈ, ਪਾਣੀ ਨਿਕਲੀ ਜਾਂਦਾ, ਤੁਸੀਂ ਘਰਾਂ ਦੇ ਵਿੱਚ ਪਾਣੀ ਘੱਟ ਡੋਲ੍ਹੋ। ਨਾ ਤਾਂ ਪਾਣੀਆਂ ਤੇ ਕੋਈ ਕੰਟਰੋਲ ਹੈ ਤੇ ਨਾ ਜਿਹੜੇ ਛੱਪੜ ਭਰਨ ਵਾਲੇ ਆ ਉਹਨਾਂ ਤੇ ਕੋਈ ਕੰਟਰੋਲ ਹੈ। ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਛੱਪੜਾਂ ਦਾ ਜਿਹੜਾ ਬੇੜਾ ਹੈ, ਹਰ ਕੇ ਸਾਲ ਕਰੋੜਾਂ ਰੁਪਈਆ ਖਰਚ ਹੋ ਜਾਂਦਾ, ਪਨਾਲਾ ਉੱਥੇ ਦਾ ਉੱਥੇ ਹੀ ਖੜਾ ਹੈ। ਤਾਂ ਇਹਨਾਂ ਨੂੰ ਮਤਲਬ ਵੀ ਭਰਨ ਤੋਂ ਰੋਕਿਆ ਜਾਵੇ ਤੇ ਜਿਹੜੇ ਲੋਕ ਇਹਦੇ ਵਿੱਚ ਕੂੜਾ ਕਰਕਟ ਸਿੱਟਦੇ ਹਨ ਉਹਨਾਂ ਨੂੰ ਵੀ ਰੋਕਿਆ ਜਾਵੇ ਤੇ ਛੱਪੜਾਂ ਦਾ ਜਿਹੜਾ ਵਿਰਸਾ ਇਹ ਬਚਾਇਆ ਜਾਵੇ। ਪੰਚਾਇਤਾਂ ਨੇ ਗੌਰ ਨਹੀਂ ਕਰੀ, ਇਹ ਪੰਚਾਇਤਾਂ ਦੇ ਅਧਿਕਾਰ ਖੇਤਰ ਦਾ ਕੰਮ ਸੀਗਾ ਕਿ ਸਮੇਂ ਸਿਰ ਪੰਚਾਇਤਾਂ ਰੋਕਦੀਆਂ, ਸਮੇਂ ਸਿਰ ਇਹਨਾਂ ਨੂੰ ਕੂੜੇ ਕਰਕਟ ਨੂੰ ਰੋਕਦੀਆਂ ਤੇ ਛੱਪੜ ਸਾਡੇ ਕੋਲੇ ਰਹਿ ਜਾਂਦੇ। ਪਰ ਛੱਪੜ ਬਚਾਉਣੇ ਜ਼ਰੂਰੀ ਹੈ, ਕਿਉਂਕਿ ਘਰਾਂ ਦਾ ਪਾਣੀ ਡੁੱਲਦਾ, ਬਾਰਸ਼ਾਂ ਦਾ ਪਾਣੀ ਡੁੱਲਦਾ ਹੈ, ਮੁੜ ਕੇ ਪਾਣੀ ਹੈ ਜਿਹੜਾ ਉਹ ਗਲੀਆਂ ਦੇ ਵਿੱਚ ਵੜ ਜਾਂਦਾ ਤੇ ਜਿਹੜੇ ਲੋਕ ਗੰਦ ਪਾਉਂਦੇ ਹਨ ਉਹਨਾਂ ਨੂੰ ਰੋਕਣਾ ਜ਼ਰੂਰੀ ਹੈ ਤੇ ਛੱਪੜ ਜਿਹੜੇ ਭਰਦੇ ਆ ਉਹਨੂੰ ਰੋਕਣਾ ਜ਼ਰੂਰੀ ਹੈ। ਅੱਜ ਮੇਰੀ ਇਹੀ ਅਪੀਲ ਹੈ ਮੁੱਖ ਮੰਤਰੀ ਸਾਹਿਬ ਨੂੰ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।